ਕਈ ਕਈ ਐਕਟਰ ਮੈਥਡ ਐਕਟਿੰਗ ਕਰਦੇ ਨੇ, ਉਹ ਫੀਲ ਲਾਉਂਦੇ ਨੇ, ਤੁਹਾਡਾ ਰਾਜ਼ ਕੀ ਸੀਗਾ?
ਦੇਖੋ ਜੀ, ਹਲੇ ਤਾਂ ਅਸੀਂ ਤੁਹਾਡੇ ਸਵਾਲ ਦਾ ਜਵਾਬ ਦੇਣ ਦੇ ਕਾਬਲ ਹੋਏ ਨਹੀਂ, ਮੈਥਡਾਂ ਵਾਲਾ ਹਿਸਾਬ ਸਾਨੂੰ ਤਾਂ ਆਇਆ ਹੈ ਨਹੀਂ ਹਲੇ, ਹੈ ਨਾ। ਅਸੀਂ ਤਾਂ ਆਪਦੇ ਹਿਸਾਬ ਨਾਲ ਹੀ ਕਰਦੇ ਹਾਂ, ਇਹ ਸੀਨ ਕਰਦੇ ਹਾਂ, ਸੀਨ ਤੋਂ ਬਾਅਦ ਅਸੀਂ ਦੇਖ ਲੈਂਦੇ ਹਾਂ ਵੀ ਠੀਕ ਲੱਗਦਾ ਕਿ ਨਹੀਂ ਲੱਗਦਾ। ਅਤੇ ਇਹ ਦੇ ਵਿੱਚ ਗੇਜੇ ਦੇ ਕਰੈਕਟਰ 'ਚ ਜਿਹੜੀ ਮੇਰੇ ਲਈ ਟਰਬਲ ਸੀਗੀ, ਬਾਕੀ ਸਾਰੀਆਂ ਚੀਜ਼ਾਂ ਠੀਕ ਸੀ, ਮੇਰੇ ਲਈ ਨਾ ਥੋੜ੍ਹੀ ਮੇਰੀ ਲੱਤ ਪ੍ਰੋਬਲਮ ਸੀ।
ਜੀ। ਅੱਛਾ।
ਕਿਉਂਕਿ ਇੱਕ ਤਾਂ ਅਸੀਂ ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਪਲੇ ਕੀਤਾ ਸੀ ਅਤੇ ਮੈਂ ਸੱਜੀ ਲੱਤ ਖਰਾਬ ਕਰ ਬੈਠਿਆ ਆਪਦੀ, ਅਤੇ ਮੈਨੂੰ ਸਾਰਾ ਭਾਰ ਖੱਬੀ 'ਤੇ ਪਾ ਕੇ ਤੁਰਨਾ ਪੈਂਦਾ ਸੀ।
ਓਕੇ।
ਅਤੇ ਉਹ ਮੈਂ ਉਵੇਂ ਹੀ ਚੱਲੀ ਗਿਆ, ਉਵੇਂ ਹੀ ਚੱਲੀ ਗਿਆ, ਅਤੇ ਉਹ ਐਕਸ਼ਨ ਯੇ ਵੋ ਕਈ ਚੀਜ਼ਾਂ ਐਕਸ਼ਨ ਦੀਆਂ ਫਸ ਜਾਂਦੀਆਂ ਸੀ, ਕਿਉਂਕਿ ਉਹ ਪਲੇ ਕਰਦੇ ਸੀ ਵੀ ਇੱਥੇ ਲੱਤ ਨਾਲ ਐਂ ਕਰਕੇ ਐਂ ਕਰ ਜੂ, ਮੈਂ ਕਿਹਾ ਜੀ ਮੇਰੇ ਤਾਂ ਲੱਤ ਨਹੀਂ ਚੱਲਦੀ।
ਬਿਲਕੁਲ।
ਉਹ ਫੇਰ ਚੀਜ਼ ਤੋੜਨੀ ਮਰੋੜਨੀ ਪੈਂਦੀ ਸੀ, ਉਹਨੂੰ ਮੈਨੇਜ ਕਰਨਾ ਪੈਂਦਾ ਸੀ। ਫਿਰ ਜਿੱਥੇ ਲੱਤ ਮੈਂ ਯੂਜ਼ ਕਰਨੀ ਸੀ, ਮੈਨੂੰ ਕਿਤੇ ਨਾ ਕਿਤੇ ਸਪੋਰਟ ਚਾਹੀਦੀ ਹੁੰਦੀ ਸੀ ਕਿ ਲੋਕਾਂ ਨੂੰ ਐਂ ਨਾ ਲੱਗੇ ਇਹਨੇ ਲੱਤ ਯੂਜ਼ ਕਰ ਲਈ। ਸੋ ਉਸ ਚੀਜ਼ ਦੀ ਸਾਨੂੰ ਪ੍ਰੋਬਲਮ ਆਈ, ਅਤੇ ਬਾਕੀ ਤਾਂ ਕੋਈ ਚੀਜ਼ ਨਹੀਂ। ਬਾਕੀ ਤਾਂ ਮੈਨੂੰ ਲੱਗਦਾ ਕਿ ਕਰੈਕਟਰ ਮੈਨੂੰ ਸ਼ੁਰੂ 'ਚ, ਕਿਉਂਕਿ ਮੈਂ ਲਿਖੇ ਆਪ ਕਰਕੇ ਮੈਨੂੰ ਦਿਮਾਗ 'ਚ ਬੈਠ ਗਿਆ ਸੀ ਉਹ ਕਰੈਕਟਰ। ਔਰ ਪ੍ਰਿੰਸ ਦਾ ਵੀ ਜਿਵੇਂ ਮੈਨੂੰ ਲੱਗਦਾ ਪ੍ਰਿੰਸ ਨੂੰ ਜਦੋਂ ਪੰਮਾ ਕਰਨਾ ਪੈਂਦਾ ਅੱਜ ਦੀ ਡੇਟ 'ਚ, ਇਹਨੂੰ ਬਹੁਤ ਜ਼ਿਆਦਾ ਐਫਰਟ ਨਹੀਂ ਕਰਨੀ ਪੈਂਦੀ, ਕਿਉਂਕਿ ਅਸੀਂ ਇਸ ਫਿਲਮ ਦੇ ਉੱਤੇ ਇੰਨਾ ਕੰਮ ਕਰ ਲਿਆ, ਡਿਟੇਲਿੰਗ ਕਰ ਲਈ। ਇਹਨੂੰ ਤਾਂ ਹੁਣ ਜਦੋਂ ਦੂਜਾ ਕਰੈਕਟਰ ਕਰਾਉਂਦੇ ਹਾਂ, ਜਿਵੇਂ ਹੁਣ ਮੈਨੂੰ ਅਰਦਾਸ 'ਚ ਕਰੈਕਟਰ ਕਰਾਇਆ, ਇਹਨੂੰ ਪੰਜ ਸੱਤ ਵਾਰੀ ਐਂ ਨਲਾ ਕੇ ਕਢਾਇਆ ਵਿੱਚੋਂ ਵੀ ਉਹ ਭੁੱਲ ਜਾ ਪੰਮੇ ਨੂੰ ਭੁੱਲ ਜਾ। ਪਹਿਲੇ ਦਿਨ ਤਾਂ ਉਵੇਂ ਹੀ ਆ ਕੇ ਕਹਿੰਦਾ ਹਾਂ, ਉਹ ਮੈਂ ਕਿਹਾ ਅਰਦਾਸ 'ਚ ਆਪਾਂ ਹੈ ਨਾ ਵੀ ਐਂ ਵੀ ਬਾਈ ਇਹ ਫੇਰ ਸੈੱਟ ਕੀਤਾ ਇਹਦਾ ਪੰਮਾ ਕੱਢਿਆ ਇਹਦੇ ਚੋਂ ਕੱਢ ਕੇ। ਪਰ ਹਾਂ, ਘੁੱਗੀ ਭਾਜੀ ਵਾਲਾ ਚੱਕ, ਘੁੱਗੀ ਭਾਜੀ ਨੂੰ ਘੁੱਗੀ ਭਾਈ ਨੇ ਕਿਹਾ ਅਸੀਂ ਅਰਦਾਸ ਸਰਬੱਤ ਦਾ ਭਲਾ ਸ਼ੂਟ ਕਰਦੇ ਸੀ, ਘੁੱਗੀ ਭਾਈ ਨੇ ਇਹਨੇ ਕੋਈ ਉਹਨਾਂ ਨੂੰ ਗੱਲ ਕਹੀ, ਘੁੱਗੀ ਭਾਈ ਜਦ ਕਹਿੰਦੇ ਕੱਟ, ਮੈਂ ਕੀ ਗੱਲ ਕਹਿੰਦਾ ਇਹ ਤਾਂ ਪੰਮੇ ਵਾਂਗੂ ਪੈਂਦਾ ਮੈਨੂੰ, ਕਹਿੰਦੇ ਇਹਨੂੰ ਦੱਸੋ ਵੀ ਕੌਣ ਆ। ਪਰ ਮੈਨੂੰ ਮੈਂ ਨਹੀਂ ਕਹਿੰਦਾ, ਮੈਨੂੰ ਹਾਲੇ ਵੀ ਐਂ ਲੱਗਦਾ ਪੰਮਾ ਇਹਦਾ ਬੜਾ ਆਈਕੋਨਿਕ ਐਕਟਰ ਆ, ਆ ਕਰੈਕਟਰ ਆ ਜਿਹੜਾ ਦੀ ਲੋਕੀ ਸਾਰੇ ਇੰਨਾ ਪਛਾਣ ਕਰਦੇ ਆ। ਬਟ ਮੈਨੂੰ ਲੱਗਦਾ ਕਿ ਜਿਹੜਾ ਇਹਨੇ ਅਰਦਾਸ ਸਰਬੱਤ ਦੇ ਭਲੇ 'ਚ ਕਰੈਕਟਰ ਕੀਤਾ, ਉਹ ਇਹਦੀ ਲਾਈਫ ਦਾ ਬੈਸਟ ਹੋ, ਉਹ ਇਹਦੀ ਲਾਈਫ ਦਾ ਬੈਸਟ।
ਬਿਲਕੁਲ ਬਿਲਕੁਲ। ਤੇ ਸਰ।